ਆਓ ਸੁਣਦੇ ਹਾਂ 48 ਸਾਲ ਕਥਾ ਕਰਨ ਤੋਂ ਬਾਅਦ ਮਸਕੀਨ ਸਿੰਘ ਜੀ ਨੇ ਕੀ ਸਮਝਾਇਆ।
ਮੈਨੂੰ ਗਾਲਬਨ 48 ਸਾਲ ਕਥਾ ਕਰਦਿਆਂ ਹੋ ਗਏ ਨੇ। ਜ਼ਿੰਦਗੀ ਦਾ ਬਹੁਤ ਵੱਡਾ ਭਾਗ ਇਸ ਲਾਈਨ ਵਿੱਚ ਮੈਂ ਬਤੀਤ ਕੀਤਾ। ਬੜੇ ਲੰਬੇ ਸਮੇਂ ਤੋਂ ਬਾਅਦ ਇਹ ਗੱਲ ਮੇਰੀ ਸਮਝ ਚ ਆਈ। ਲੋਕੀ ਕਥਾ ਪਏ ਕਰਦੇ ਨੇ, ਕੀਰਤਨ ਪਏ ਕਰਦੇ ਨੇ, ਸੁਣਦੇ ਪਏ ਨੇ, ਕੋਈ ਆਨੰਦ ਹੋਵੇ, ਖੇੜਾ ਹੋਵੇ, ਖੁਸ਼ੀ ਹੋਵੇ, ਸਮਾਧੀ ਹੋਵੇ, ਮਹਾਰਸ ਹੋਵੇ ਤੇ ਹੈ ਨਹੀਂ। ਤੋ ਖੇਡ ਕੁਛ ਹੋਰ ਹੋਵੇਗੀ, ਗੱਲ ਕੁਛ ਹੋਰ ਹੋਵੇਗੀ। ਫਿਰ ਜੋ ਕੁਝ ਮੇਰੀ ਸਮਝ ਚ ਆਇਆ, ਸਭ ਤਿਆਰੀ ਹੈ ਚੱਲਣ ਦੀ, ਚੱਲਣਾ ਨਹੀਂ ਹੈ, ਨਹੀਂ ਹੈ। ਚੱਲਣਾ ਕੀ ਹੈ? ਮਨ ਸੁਣੇ, ਇੱਕ ਦਫਾ ਮਨ ਸੁਣੇ, ਮਨ ਨਿਰਮਲ ਹੋ ਜਾਏਗਾ।
ਬਰਤ ਨੇਮ ਸੰਜਮ ਮੈਂ ਰਹਤਾ, ਤਿਨ ਕਾ ਆੜ ਨਾ ਪਾਇਆ, ਆਗੇ ਚਲਣ ਔਰ ਹੈ ਭਾਈ, ਊਹਾ ਕਾਮ ਨਾ ਆਇਆ।